ਸਤਨਾਮ ਵਾਹਿਗੁਰੂ ਸਾਰੇ ਜੀਓ ਤਨਾਸਰੀ ਮਹੱਲਾ ਪੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨੇਮਕ ਨੇਮਕ ਤੁਮ ਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਧਾਰੇ ਤੁਮ ਤਾਤੇ ठाकुर ਪ੍ਰਤਪਾਲਕ ਨਾ ਇੱਕ ਖਸਮ ਹਮਾਰੇ ਨਮਕ ਨਮਕ ਤਮਹੀ ਪ੍ਰਤਪਾਤੋ ਹੰਬਾਰਕ ਤੁਮਰੇ ਧਾਰੇ ਜੇ ਬਾਏਕ ਤਵਨ अंत स्वामी ते अंत नाख नहीं लईया राव कोट पराद हमारे पंडित आनत विधि समझावो हम ज्ञान ਅਲਪ ਮਤ ਥੋਰੀ ਤੁਮ ਆਪਤ ਗਿਰਤ ਰਖਾਓ ਤੁਮਰੀ ਸ਼ਰਣ ਤੁਮਾਰੀ ਆਸਾ ਤੁਮਹੀ ਸੱਜਣ ਸੋਇ ਤੇ तुमरी शर तुमारी आसा तुमई सजण सोए ते ਵਾਹਿਗੁਰੂ ਜੀ ਕੀ ਫਤਿਹ